ਮੈਂ ਗੁਰਜੀਤ ਸਿੰਘ ਥਾਪਰ, ਸਾਬਕਾ ਚੇਅਰਮੈਨ ਖੇਤੀਬਾੜੀ ਵਿਕਾਸ ਬੈਂਕ ਜੀ। ਇਹ ਤਿੰਨ ਤਰੀਕ ਦੀ ਗੱਲ ਆ ਜੀ, ਉਦੋਂ ਚੋਣ ਨਗਰ ਪੰਚਾਇਤ ਨਡਾਲਾ ਦੀ ਹੋ ਰਹੀ ਸੀ। ਉਦੋਂ ਸੁਖਪਾਲ ਸਿੰਘ ਖਹਿਰਾ ਜੀ ਨੇ ਬਹੁਤ ਮਨ ਸ਼ਬਦ ਜਿਹੜੇ ਮਾੜੀ ਸ਼ਬਦਾਵਲੀ ਬੋਲੀ ਆ। ਉਹਨਾਂ ਨੇ ਇਹ ਆਖਿਆ ਕਿ ਜਿਹੜੇ ਆਮ ਆਦਮੀ ਪਾਰਟੀ ਝਾੜੂ ਵਾਲੀ ਪਾਰਟੀ ਆ, ਇਹ ਨਰੇਗਾ ਜਿਹੜੀ ਆ, ਨਰੇਗਾ ਟਾਈਪ ਬੰਦੇ ਇਕੱਠੇ ਕੀਤੇ ਆ ਔਰ ਇਹ ਗੁੰਡਾਗਰਦੀ ਜਿਹੜੇ ਕਰਦੇ ਆ, ਮੈਨੂੰ ਖਸਤਾ ਵਾ। ਔਰ ਜਿਹੜੀ ਖਹਿਰਾ ਸਾਹਿਬ ਨੇ ਮਾੜੀ ਸ਼ਬਦਾਵਲੀ ਬੋਲੀ ਹੈ, ਅਸੀਂ ਉਹਦੀ ਘੋਰ ਨਿੰਦਿਆ ਕਰਦੇ ਆ ਔਰ ਅਸੀਂ ਨਰੇਗਾ ਵਾਲੇ ਸਾਥੀਆਂ, ਬੀਬੀਆਂ ਤੇ ਬਿਲਕੁਲ ਨਾਲ ਚਟਾਨ ਤਰ੍ਹਾਂ ਖੜੇ ਆ। ਸਾਨੂੰ ਪੂਰੀ ਹਮਦਰਦੀ ਆ ਔਰ ਇਹ ਜਿੰਨੇ ਆ ਵੀ ਉਹਨੇ ਸ਼ਬਦ ਬੋਲੇ ਆ, ਉਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਜੀ। ਇਹ ਭੁਲੱਥ ਔਰ ਨਡਾਲਾ। ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਉਹਨਾਂ ਨੇ ਨਰੇਗਾ ਵਾਲੇ ਦੇ ਇੱਕ ਜਿਹੜੇ ਲੋਕ ਬਹੁਤਾ ਅਨੁਸੂਚਿਤ ਜਾਤੀ ਦੇ ਨਾਲ ਸੰਬੰਧ ਆ, ਉਹਨਾਂ ਵਿਰੁੱਧ ਜਿਹੜੇ ਆ ਉਹਨਾਂ ਨੇ ਸ਼ਬਦ ਬੋਲੇ ਆ, ਮਾੜੇ ਸ਼ਬਦ ਬੋਲੇ ਆ। ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ।
ਸ਼ੇਰਗਿੱਲ, ਸਰਪੰਚ ਖੱਸਣ। ਅੱਜ ਜੋ ਇਲਾਕੇ ਦੇ ਨਰੇਗਾ ਵਰਕਰ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ, ਸੁਖਪਾਲ ਸਿੰਘ ਖਹਿਰਾ ਨੇ ਜੋ ਇਹਨਾਂ ਵਾਸਤੇ ਅਪਸ਼ਬਦ ਬੋਲਿਆ, ਮੈਂ ਉਸ ਦੀ ਪੁਰ ਸ਼ਬਦਾਂ ਨਾਲ ਨਿੰਦਾ ਕਰਦਾ, ਕਿਉਂਕਿ ਇੱਕ ਆਪਣੇ ਆਪ ਨੂੰ ਸੁਲਝਿਆ ਹੋਇਆ ਇਨਸਾਨ ਸਮਝਦਾ ਜੋ ਉਹਦੇ ਮੂੰਹ ਤੋਂ ਇੱਕ ਇਹੋ ਜਿਹੀ ਭੱਦੀ ਸ਼ਬਦੀ ਵਾਲੀ ਬੋਲੀ ਜਾਵੇ ਤੇ ਮੈਂ ਸਮਝਦਾ ਕਿ ਬਹੁਤ ਮਾੜੀ ਆ। ਔਰ ਅਸੀਂ ਨਰੇਗਾ ਵਾਲੇ ਵਰਕਰ ਜਿਹੜੇ ਆ, ਉਹਨਾਂ ਦੇ ਦਿਲੋਂ ਨਾਲ ਆ। ਅਗਰ ਜੇ ਇਹਨਾਂ ਨਾਲ ਕੋਈ ਧੱਕਾ ਹੁੰਦਾ ਤਾਂ ਅਸੀਂ ਹਰ ਵੇਲੇ ਇਹਨਾਂ ਦੇ ਨਾਲ ਖੜੇ ਆ। ਸੋ ਮੈਂ ਫਿਰ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜੇ ਉਹਨਾਂ ਨੇ ਕੋਈ ਅਪਸ਼ਬਦ ਬੋਲਿਆ ਤੇ ਉੱਤੇ ਜੋ ਕਾਨੂੰਨੀ ਕਾਰਵਾਈ ਆ, ਉਹ ਹੋਣੀ ਚਾਹੀਦੀ ਆ। ਔਰ ਨਰੇਗਾ ਵਾਲੇ ਵੀਰਾਂ ਨੂੰ, ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਹਰ ਵੇਲੇ ਤੁਹਾਡੇ ਨਾਲ ਆ। ਜਿੱਥੇ ਵੀ ਤੁਹਾਡੇ ਨਾਲ ਧੱਕਾ ਹੋਊਗਾ, ਅਸੀਂ ਤੁਹਾਡੇ ਨਾਲ ਖੜੇ ਆ।